ਬਾਈ ਜੀ, ਸਤਿ ਸ੍ਰੀ ਅਕਾਲ, ਸਾਡੇ ਪੇਜ ਤੇ ਸਵਾਗਤ ਹੈ। ਪਹਿਲਾਂ ਤਾਂ ਬਾਈ ਬੁਢਲਾਡੇ ਦੇ ਵਿੱਚ ਪਾਣੀ ਚੈੱਕ ਕਰੋ, ਪਾਣੀ ਦੇਖੋ ਬਾਈ ਕਿੰਨਾ, ਉਹ ਸਿਟੀ ਥਾਣੇ ਦੇ ਕੋਲੇ। ਤੇ ਇੱਧਰ ਆ ਗਿਆ ਰੇਲਵੇ ਰੋਡ, ਇੱਧਰ ਆ ਗਿਆ ਆਪਣਾ ਬੱਸ ਸਟੈਂਡ ਨੂੰ ਜਾਂਦੇ, ਫੁਵਾਰਾ ਚੌਂਕ ਨੂੰ ਜਾਂਦੇ ਆ। ਤੇ ਆਹ ਤੁਸੀਂ ਸਾਰੇ ਜਾਣਦੇ ਹੋ ਕਲਾਣਾ ਟਰਾਫੀ ਹਾਊਸ, ਭਰਾ ਆਪਣਾ ਦੀਪਾ ਕਲਾਣੇ ਵਾਲਾ, ਉਹਦੀ ਦੁਕਾਨ ਤੇ ਆਇਆ। ਇਹਨੇ ਨਾ ਬਾਈ ਸਪੋਰਟਸ ਦਾ ਕੰਮ ਕੀਤਾ ਗਾ, ਜਿਵੇਂ ਟੀ-ਸ਼ਰਟਾਂ ਵਗੈਰਾ ਤੁਸੀਂ ਬਣਵਾਉਣੀਆਂ ਨੇ, ਬੋਲਾਂ, ਵਿਕਟਾਂ ਲੈਣੀਆਂ ਨੇ ਨਾ, ਬੈਟ ਤਿਆਰ ਕਰਾਉਣੇ ਆ। ਇਹਨਾਂ ਦੀ ਬਾਈਆਂ ਦੀ ਬੁਢਲਾਡੇ ਦੇ ਵਿੱਚ ਆਪਦੀ ਫੈਕਟਰੀ ਆ, ਬਹੁਤ ਵਧੀਆ ਕੁਆਲਿਟੀ ਦੇ ਸਮਾਨ ਦਿੰਦੇ ਆ, ਟਰਾਫੀਆਂ। ਆਹ ਦੀਪੇ ਨਾਲ ਗੱਲ ਕਰਾਉਣਾ, ਸਮਾਨ ਦਿਖਾਉਣਾ। ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਠੀਕ ਠਾਕ ਹੋ ਬਾਈ?
ਹਾਂ, ਬਹੁਤ ਵਧੀਆ ਜੀ।
ਤੇ ਬਾਈ ਜੀ, ਕੀ ਕੀ ਸਮਾਨ ਆਪਣੇ ਕੋਲੇ ਸਪੋਰਟਸ ਦਾ?
ਆਪਾਂ ਜੀ ਪਹਿਲਾਂ ਟਰੋਫੀਆਂ ਦਾ 20 ਸਾਲ ਪੁਰਾਣਾ ਕੰਮ ਹੈਗੀ ਆ ਆਪਣਾ ਜੀ। ਸਪੋਰਟਸ ਵਿੱਚ ਦੀ ਆਪਾਂ ਇੱਕ ਵਾਰੀ ਬੰਦ ਕਰਤਾ ਸੀ। ਅੱਛਾ, ਤੇ ਹੁਣ ਦੁਬਾਰਾ ਆਪਾਂ ਫੇਰ ਸਪੋਰਟਸ ਦਾ ਸ਼ੁਰੂ ਕਰਿਆ ਕੰਮ।
ਠੀਕ ਹੈ।
ਬੈਟ ਤੋਂ ਲੈ ਕੇ ਕ੍ਰਿਕਟ, ਹਰੇਕ ਚੀਜ਼ ਆਪਣੇ ਲਵੇ, ਵਾਲੀਬਾਲ, ਆਹ ਦਿਖਾ ਦਿੰਦਾ ਤੁਹਾਨੂੰ।
ਜਿਵੇਂ ਆਹ ਟੀ-ਸ਼ਰਟਾਂ, ਜਿਵੇਂ ਇਹਨਾਂ ਦੀ ਬੜੀ ਡਿਮਾਂਡ ਆ ਬਾਈ, ਜਿਵੇਂ ਆਹ ਟੀ-ਸ਼ਰਟ ਬਣਵਾਉਣੀ ਆ, ਇਹ ਕਿੰਨੇ ਦਿਨਾਂ 'ਚ ਬਣ ਕੇ ਆਇਆ ਕਰੂਗੀ?
ਇੱਕ ਹਫ਼ਤੇ ਦਾ ਕੰਮ ਹੈ ਆਪਣਾ ਜੀ।
ਇੱਕ ਹਫ਼ਤੇ ਦਾ?
ਹਾਂਜੀ, ਸਾਰੀਆਂ।
ਇਹਦਾ ਰੇਟ ਜਾਇਜ਼ ਹੀ ਹੋਊਗਾ?
ਜਾਇਜ਼ ਰੇਟ ਬਿਲਕੁਲ, ਵਾਲੀਬਾਲ ਦੀ, ਕ੍ਰਿਕਟ ਦੀ, ਹਰੇਕ ਚੀਜ਼ ਦੀ ਮਿਲੂ।
ਕੱਪੜਾ ਵਧੀਆ ਹੋਊਗਾ?
ਬਹੁਤ ਵਧੀਆ ਕੱਪੜਾ ਜੀ।
ਆਹ ਦਿਖਾ ਮਾੜਾ ਜਿਹਾ, ਆਹ ਦੇਖੋ ਬਾਈ, ਆਹ ਜਿਵੇਂ ਗਲਵਜ਼ ਹੋ ਗਏ ਆਪਣੇ ਇੱਧਰ।
ਰੈਕਟ ਰੂਕਟ ਹੋ ਗਏ।
ਹਾਂ, ਆਹ ਚਿੜੀ ਬੱਲਾ, ਫੁੱਟਬਾਲ ਵਾਲਾ ਆ ਗਿਆ।
ਵਾਲੀਬਾਲ, ਡਿਕਸਨ, ਸਾਗਰ, ਕਾਸਕੋ, ਇਹ ਸਾਰੇ ਬੈਟ ਹੋ ਗਏ ਆਪਣੇ, ਖੁਦ ਦੇ ਬੈਟ ਬਣਦੇ ਆਪਣੇ ਜੀ।
ਕਿਆ ਬੈਟ ਆਹ ਬਾਈ ਰਬੜ ਦੇ ਬੈਟ ਆ ਗਏ, ਜਿਵੇਂ ਜਵਾਕ ਗਲੀਆਂ ਗੁਲੀਆਂ 'ਚ ਖੇਡਦੇ ਆ ਨਾ।
ਹਾਂਜੀ, ਰਬੜ ਦੇ।
ਉਹਨਾਂ ਵਾਸਤੇ ਇਹ ਰਬੜ ਦੇ ਬੈਟ ਆ ਗਏ ਤੇ ਆਹ ਆਪਣੇ ਦੂਜੇ ਬੈਟ ਆ ਗਏ।
ਆਪਣੇ ਸਾਰੇ ਕੰਪਨੀ।
ਆਹ ਜਵਾਕਾਂ ਵਾਲੇ ਵੀ ਹੈਗੇ ਆ, ਜਿਵੇਂ ਜਵਾਕ ਆਪਣੇ ਮੰਗ ਲੈਂਦੇ ਬੈਟ ਨਾ। ਤੇ ਆਹ ਬੈਟ ਵਧੀਆ, ਲੈਦਰ ਵਾਲੇ ਨੇ ਕਿ ਕਾਸਕੋ ਵਾਲੇ ਨੇ ਬੈਟ?
ਲੈਦਰ, ਕਾਸਕੋ ਵਾਲੇ ਵੀ, ਲੈਦਰ ਵਾਲੇ ਵੀ ਆ, ਇੰਗਲਿਸ਼।
ਠੀਕ ਹੈ, ਇਹਨਾਂ ਦੀ ਗਾਰੰਟੀ ਫੁੱਲ ਹੋਊਗੀ?
ਫੁੱਲ ਗਾਰੰਟੀ ਜੀ।
ਮਤਲਬ ਥੱਲੋਂ ਕਈ ਵਾਰ ਟੁੱਟ ਟੱਟ ਜਾਂਦਾ ਹੈ।
ਬਿਲਕੁਲ ਗਾਰੰਟੀ ਜੀ, ਨੋਕਿੰਗ ਹੋਈ ਹੋਈ ਹੈ, 10-10 ਹਜ਼ਾਰ ਸ਼ਾਰਟ ਲੱਗਿਆ ਹੋਇਆ ਇਹਨਾਂ ਦੇ ਬੈਟਾਂ ਦੇ।
ਠੀਕ ਹੈ ਜੀ।
ਤੇ ਆਪਣੇ ਆਹ ਲਾ ਲਓ ਸਾਰੀਆਂ ਆਈਟਮਾਂ, ਸ਼ਾਰਟ ਵਗੈਰਾ, ਨਿੱਕਰਾਂ।
ਆਹ ਨਿੱਕਰਾਂ ਦੀ ਬੜੀ ਡਿਮਾਂਡ ਸੀ, ਕਹਿੰਦੇ ਪਹਿਲਾਂ ਲਹਿਰੇ ਲੂਰੇ ਤੋਂ ਲੈਣ ਜਾਂਦੇ ਪਲੇਅਰ ਤੇ ਆਪਣੇ ਬੁਢਲਾਡੇ।
ਨਿੱਕਰਾਂ, ਹਰ ਤਰ੍ਹਾਂ ਦੀ ਨਿੱਕਰ ਆਪਣੇ ਲਈ ਮਿਲੂ ਜੀ, ਬ੍ਰਾਂਡਡ ਵੀ, ਓਰੀਜਨਲ ਵੀ ਲਿਆ ਰਹੇ ਆਪਾਂ, ਐਡੀਡਾਸ, ਨਾਈਕੀ ਦੀਆਂ ਸਾਰੀਆਂ, ਲੋਅਰ, ਟੀ-ਸ਼ਰਟਾਂ ਜੀ, 10-20 ਦਿਨਾਂ ਦੇ ਵਿੱਚ।
ਠੀਕ ਹੈ, ਇਧਰ ਆਹ ਟਰਾਫੀਆਂ ਆ ਗਈਆਂ ਨਾ।
ਆਹ ਟਰਾਫੀਆਂ ਆਪਣੀ ਮੈਨੂਫੈਕਚਰਿੰਗ ਖੁਦ ਦੀ ਹੈ ਜੀ।
ਠੀਕ ਹੈ, ਇਹਨਾਂ ਦੀ ਬੜੀ ਡਿਮਾਂਡ ਚੱਲ ਰਹੀ ਹੈ ਅੱਜ ਕੱਲ੍ਹ। ਚੱਕ ਕੇ ਦਿਖਾ ਮਾੜੀ।
ਆਪਦਾ ਤਿਆਰ ਹੋਇਆ ਹੋਇਆ।
ਇਹ ਮੰਨ ਲਾ ਇਹ ਬਾਈ ਮਿਲ ਜਾਂਦਾ, ਮੌਕੇ ਤੇ ਤਿਆਰ ਕਰਾਉਣਾ ਪੈਂਦਾ ਕਿ ਪਹਿਲਾਂ ਵਾਲਾ?
ਹਾਂ, ਆਰਡਰ ਤੇ ਮਿਲਦਾ ਜੀ, ਮੌਕੇ ਤੇ।
ਅੱਛਾ, ਆਰਡਰ ਤੇ ਮਿਲਦਾ ਜੀ ਪਹਿਲਾਂ।
ਪਹਿਲਾਂ ਆਰਡਰ ਦਿਓ, ਠੀਕ ਹੈ। ਤਿਆਰ ਕਰ ਦਾਂਗੇ, ਸਟਾਕ ਹੁੰਦਾ ਆਪਣੇ ਕੋਲ।
ਠੀਕ ਹੈ ਜੀ।
ਦੇਖੋ ਜੀ।
ਹਾਂਜੀ।
ਛੋਟਾ ਆ ਗਿਆ।
ਆਹ ਕਬੂਤਰਬਾਜ਼ੀ ਵਾਲਾ ਵਾਸਤੇ।
ਕਬੂਤਰਬਾਜ਼ੀ ਵਾਲਾ ਕਬੂਤਰ ਸਪੈਸ਼ਲ ਆਪਣੇ ਲਈ ਹੈ ਇਕੱਲਾ।
ਘੈਂਟ ਗੱਲਬਾਤ ਹੈ ਇਹ ਵੀ ਪੂਰੀ।
ਆਹ ਮੈਟਲ ਦੇ ਕੱਪ ਆ ਗਏ ਵੱਡੇ।
ਠੀਕ ਹੈ, ਇਹ ਵੀ ਘੈਂਟ ਆ ਨਾ।
10-10, 11-11 ਹਜ਼ਾਰ ਦੇ ਕੱਪ ਨੇ।
ਇਹ ਵਧੀਆ ਨੇ ਬਾਈ, ਜਿਵੇਂ ਆਪਣਾ ਵੱਡੇ ਟੂਰਨਾਮੈਂਟ ਵਾਲੇ।
ਇਹਦੇ ਵਿੱਚ 20-30 ਆਈਟਮਾਂ ਹੋਰ ਆ ਰਹੀਆਂ ਨੇ ਆਈਟਮਾਂ। ਤੇ ਆਹ ਆ ਗਏ ਬੈਟ ਸਾਰੇ ਆਪਣੇ ਜੀ, ਸਾਰੇ।
ਆਹ ਆ ਗਏ ਬਾਈ ਬੈਟ, ਉਹ ਕਿ ਦਿਖਾਇਓ ਬੈਟ।
SS ਦੇ।
ਹਾਂ, ਇਹ ਕੱਢੇ ਮਾੜਾ ਜਿਹਾ ਬਾਹਰ। ਆਹ ਬੈਟ ਬਾਈ, ਆਹ ਦੇਖ, ਜਿਹੜਾ ਆਪਾਂ ਕਹਿੰਦੇ ਫੱਟਾ ਬੈਟ, ਕਈ ਵਾਰ ਹਨਾ ਰਾਤ ਨੂੰ ਨਾਈਟ ਮੇਲੇ ਹੁੰਦੇ ਆ, ਉਹਨਾਂ ਵਾਸਤੇ ਫੱਟਾ ਬੈਟ। ਇਹ ਜ਼ਿਆਦਾਤਰ ਪਹਿਲਾਂ ਅੰਬਾਲੇ ਤੋਂ ਲਿਆਉਣਾ ਪੈਂਦਾ ਸੀ ਇਹ ਬੈਟ ਪਲੇਅਰਾਂ ਨੂੰ।
ਹਾਂ, ਇਹ ਬਿਲਕੁਲ ਘੱਟ ਜਾਂਦਾ।
ਹਾਂ, ਇਹ ਫੱਟਾ ਬੈਟ ਵੱਜਦਾ ਇਹ।
ਹਾਂ, ਆਹ ਦੇਖੋ, SS ਦੇ ਵਿੱਚ ਵੀ ਹੈਗਾ ਇਹ, SS ਦੇ ਓਰੀਜਨਲ ਬੈਟ ਪਏ ਨੇ, SG।
ਠੀਕ ਹੈ।
ਤੇ ਡਿਕਸਨ ਦੇ ਸਾਰੇ ਬੈਟ ਹੈ, BSI Jalandhar ਦੀ ਲੋਕਲ ਕੰਪਨੀ ਹੈ। ਤੇ ਆਪਣੇ ਖੁਦ ਦੇ ਵੀ ਸਾਰੇ ਬੈਟ ਬਣ ਰਹੇ ਆ।
ਠੀਕ ਹੈ, ਤੇ ਇਹ ਬੌਲਾਂ ਕਿਹੜੀ ਕਿਹੜੀ ਕੰਪਨੀ ਦੇ ਆਪਣੇ ਕੋਲੇ ਬਾਈ?
ਸਿਕਸਰ ਡਿਕਸਨ ਜੀ ਤੇ ਸਨਫਲਾਈ ਸਾਰੇ ਤਰ੍ਹਾਂ ਦੀ ਮਿਲ ਜੂ।
ਅੱਛਾ, ਬੋਲਾਂ ਸਾਰੇ ਪ੍ਰਕਾਰ ਦੀਆਂ ਨੇ?
ਸਾਰੇ।
ਜਿਵੇਂ ਕਿਸਾਨ ਦੀਆਂ ਲੈਣੀਆਂ ਨੇ, ਕਿਸਾਨ ਦੀਆਂ।
ਕਿਸਾਨ ਦੀ ਨਹੀਂ ਮਿਲੂ ਆਪਣੇ ਲਈ।
ਆਪਣੇ ਨੂੰ ਆਰਡਰ ਤੇ ਮੰਗਾ ਸਕਦੇ ਅੱਛਾ।
ਆਪਾਂ ਉਹ ਕਿਸੇ ਬੰਦੇ ਦਾ ਬ੍ਰਾਂਡ ਹੈ। ਹਾਂ, ਕਿ ਕਿਸੇ ਬੰਦੇ ਦਾ ਬ੍ਰਾਂਡ ਨਹੀਂ ਵਰਤਦੇ ਆਪਾਂ, ਜਿਹੜੀ ਓਰੀਜਨਲ ਕੰਪਨੀਆਂ ਨੇ ਉਹ ਚੀਜ਼ਾਂ ਵਰਤਾਂਗੇ ਆਪਾਂ।
ਠੀਕ ਹੈ, ਵਧੀਆ ਚੀਜ਼ ਰੱਖਦੇ ਹੋ।
ਹਾਂਜੀ, ਵਧੀਆ ਚੀਜ਼।
ਆਹ ਛੋਟੀਆਂ ਆ ਗਈਆਂ ਨਾ, ਸਨਮਾਨ ਚਿੰਨ੍ਹ, ਇਧਰੋਂ ਵੇਖ ਸਕਦੇ ਹੋ ਬਾਈ।
ਫੈਕਟਰੀ ਬਣਦੇ ਆਪਣੇ ਸਾਰੇ।
ਹਾਂ।
ਆਹ ਆ ਕੇ ਦੇਖੋ ਰੈਪਰ ਵਗੈਰਾ।
ਨਹੀਂ, ਜਿਵੇਂ ਮੰਨ ਲਾ ਕਿਸੇ ਨੇ, ਮੰਨ ਲਾ ਹੋਰ ਵੀ ਜਿਵੇਂ ਫੈਕਟਰੀ ਆ ਵੀ ਹੋਰ ਕਿਸੇ ਬੰਦੇ ਨੇ ਜਿਵੇਂ ਕਾਰੋਬਾਰ ਕਰਨਾ ਹੈ, ਦੁਕਾਨਾਂ ਦੁਕਾਨਾਂ ਵਾਲਿਆਂ ਨੂੰ
ਦੇ ਦਾਂਗੇ, ਦੁਕਾਨਾਂ ਨੂੰ ਮਾਲ ਲਓ ਹੋਲਸੇਲ ਦੇ ਵਿੱਚ।
ਹੋਲਸੇਲ ਦੇ ਵਿੱਚ ਜਿਵੇਂ ਟਰਾਫੀਆਂ ਟਰੋਫੀਆਂ ਦੀ ਲੋੜ ਹੁੰਦੀ ਆ, ਹੋਲਸੇਲ ਦੇ ਵਿੱਚ ਦੇ ਦਿਆ।
ਹਾਂਜੀ।
ਤੇ ਬਈ ਵੀਡੀਓ ਸ਼ੇਅਰ ਕਰ ਦਿਓ ਤੇ ਆਹ ਬਾਈ ਦਾ ਨੰਬਰ ਚੱਲਦਾ ਸਕਰੀਨ ਤੇ, ਤੇ ਆਹ ਦੇਖ ਸਕਦੇ ਹੋ ਜਿਵੇਂ ਟੀ-ਸ਼ਰਟਾਂ ਤੁਸੀਂ ਬਣਵਾਉਣੀਆਂ ਨੇਗੀਆਂ, ਇਹ ਹਫ਼ਤੇ ਤੋਂ ਪਹਿਲਾਂ ਪਹਿਲਾਂ ਹੀ ਆ ਜਾਇਆ ਕਰਨਗੀਆਂ ਬਣ ਕੇ। ਬੂਟ ਵਗੈਰਾ ਵੀ ਹੋਣੇ ਬਾਈ, ਸ਼ੂਜ਼?
ਵਗੈਰਾ, ਹਾਂ, ਸਾਰੇ ਪਏ ਜੀ।
ਹਾਂ, ਸ਼ੂਜ਼ ਦਿਖਾਇਓ ਮਾੜਾ ਜਿਹਾ। ਸ਼ੂਜ਼ ਵੀ ਪਏ ਨੇ ਬਾਈ ਆਹ ਦੇ।
ਇਹ ਤਾਂ ਇੱਕ ਆਈਟਮ ਆਈ ਹੈ, ਪੰਜ ਛੇ ਆਈਟਮ ਹੋਰ ਆ ਗਈਆਂ ਆਪਣੇ ਕੋਲ।
ਆਹ ਲਓ ਬਾਈ ਜੀ, ਆਹ ਬੂਟਾਂ ਦੀ ਅੱਜ ਕੱਲ੍ਹ ਡਿਮਾਂਡ ਬਹੁਤ ਹੈ। ਆਹ ਦੇਖ ਲਓ, ਗਿੱਟੀਆਂ ਲੱਗੀਆਂ ਨੇ ਇਹਦੇ ਥੱਲੇ, ਕ੍ਰਿਕਟ ਵਾਲੇ ਮੁੰਡੇ ਜ਼ਿਆਦਾਤਰ ਪਾਉਂਦੇ ਆ। ਕਿੰਨੇ ਨੰਬਰ ਤੋਂ ਕਿੰਨੇ ਸਾਈਜ਼ ਦਾ ਮਿਲੂ ਬਾਈ ਇਹ?
ਮਤਲਬ ਆਪਣੇ 6 ਨੰਬਰ ਤੋਂ 11 ਨੰਬਰ ਤੱਕ ਹੈ ਜੀ।
ਅੱਛਾ, ਇਹਦੀ ਗਾਰੰਟੀ ਫੁੱਲ ਹੈ?
ਫੁੱਲ ਗਾਰੰਟੀ, 5 ਸਾਲ ਨਹੀਂ ਖਰਾਬ ਹੁੰਦਾ।
ਠੀਕ ਹੈ ਜੀ। ਇਹ ਬਾਈ ਇਹਦੇ ਜ਼ਿਆਦਾ ਚਾਰ ਅੱਜ ਪਲੇਅਰ ਕਾ ਡਿਮਾਂਡ ਰੱਖਦੇ ਆ ਵੀ ਇਹ ਬੂਟ ਚਾਹੀਦਾ ਵੀ ਇਹ ਲੈ ਸਕਦੇ ਹੋ ਤੁਸੀਂ ਨੰਬਰ ਮੰਗਾ ਲਗਾ। ਆਹ ਚਿੜੀ ਬੱਲੇ ਆ ਗਏ ਇੱਧਰ। ਤੇ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਬਾਹਰੇ, ਤੇ ਬਾਕੀ ਪਾਣੀ ਫੁੱਲ ਆ, ਮਾਰੋ ਮਾਰਾ ਮੀਂਹ, ਕਿਰਪਾ ਕਰੀ ਆ ਰੱਬ ਨੇ। ਵੀਡੀਓ ਸ਼ੇਅਰ ਕਰ ਦਿਓ ਬਾਈ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ ਕਹਿੰਦਾ ਵੀ ਆਪਾਂ ਹੋਰ ਵੀ ਲੈਸ ਕਰ ਦਾਂਗੇ ਨਾ। ਸ਼ੇਅਰ ਕਰ ਦਿਓ ਬਈ ਵੀਡੀਓ, ਨੰਬਰ ਚੱਲ ਰਿਹਾ ਸਕਰੀਨ ਤੇ, ਕਰ ਲਿਓ ਸੰਪਰਕ।